ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਧਿਆਨਪੁਰ ਬਾਬਾ ਲਾਲ ਜੀ ਦੇ ਮੰਦਿਰ ਤੇ, ਜਿੱਥੇ ਕਿ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਕੁਝ ਪ੍ਰਬੰਧਕ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਹਰ ਸਾਲ ਜਿਹੜਾ ਲੰਗਰ ਲਗਾਇਆ ਜਾਂਦਾ, ਤੇ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਦੇ ਸਰ।
ਹਾਂਜੀ।
ਕਿੰਨਵਾਂ ਜਿਹੜਾ ਇਹ ਦਿਹਾੜਾ ਜਿਹੜਾ ਮਨਾਇਆ ਜਾਂਦਾ?
ਇਹ ਬਾਬਾ ਲਾਲ ਜੀ ਦਾ ਛੇ ਸੌ ਇਕਹੱਤਰਵਾਂ ਦਿਹਾੜਾ ਹੈ ਤੇ ਸਾਨੂੰ ਇੱਥੇ ਲੰਗਰ ਲਾਉਂਦੇ ਹੋਏ ਅਠਾਰਾਂ ਸਾਲ ਹੋ ਗਏ ਨੇ। ਹਰ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਪਹਿਲੇ ਦੋ ਦਿਨ ਲਾਉਂਦੇ ਸੀ, ਹੁਣ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਤਿੰਨ ਦਿਨ ਦਾ ਲੰਗਰ ਲਾਉਂਦੇ ਹਾਂ।
ਕਿ ਕ- ਕਿੱਥੋਂ ਜਿਹੜਾ ਵਿਜ਼ਿਟ ਕੀਤਾ ਤੁਸੀਂ? ਹਾਂਜੀ, ਕਿੱਥੋਂ ਜਿਹੜਾ ਵਿਜ਼ਿਟ ਕੀਤਾ ਕਿ
ਅਸੀਂ ਜਲੰਧਰ ਤੋਂ ਆਏ ਹਾਂ, ਜਲੰਧਰ ਬਸਤੀ ਸ਼ੇਖ ਤੋਂ ਲੂਥਰਾ ਪਰਿਵਾਰ ਅਸੀਂ ਆਏ ਹਾਂ, ਸ਼ੁਰੂ ਤੋਂ ਹੀ ਲਾਉਂਦੇ ਹਾਂ।
ਕਿ- ਕਿਸ ਕਿਸ ਤਰ੍ਹਾਂ ਦਾ ਜਿਹੜਾ ਲੰਗਰ ਜਿਹੜਾ ਤੁਸੀਂ ਲਗਾ ਰਹੇ ਸੰਗਤਾਂ ਨੂੰ? ਕਿਸ ਤਰ੍ਹਾਂ ਦਾ ਜਿਹੜਾ ਲੰਗਰ ਜਿਹੜਾ ਕਿਸ ਪ੍ਰਕਾਰ ਦਾ ਲਗਾ ਰਹੇ?
ਅਸੀਂ ਅਲੱਗ ਤਰ੍ਹਾਂ ਦਾ, ਹਰ ਤਰ੍ਹਾਂ ਦੇ ਅਲੱਗ-ਅਲੱਗ ਵਿਅੰਗ ਲਗਾਈ ਜਾਂਦੇ ਹਨ। ਕੱਲ ਅਸੀਂ ਸਵੇਰੇ ਆਂਦੇ ਪਹਿਲਾਂ ਬ੍ਰੈਡ ਪਕੌੜਾ ਲਾਇਆ, ਉਸ ਤੋਂ ਬਾਅਦ ਅਸੀਂ ਪੂੜੀ ਆਲੂ ਲਾਈ, ਉਸ ਤੋਂ ਬਾਅਦ ਅਸੀਂ ਪਕੌੜੇ ਲਾਏ, ਉਸ ਤੋਂ ਬਾਅਦ ਅਸੀਂ ਰਾਤੀ ਕੜੀ ਚਾਵਲ ਲਗਾਇਆ। ਅੱਜ ਅਸੀਂ ਸਵੇਰੇ ਪਹਿਲੇ ਮੂੰਗੀ ਦਾਲ ਦਾ ਹਲਵਾ ਮਹਾਰਾਜ ਨੂੰ ਭੋਗ ਲਵਾਇਆ, ਉਸ ਤੋਂ ਬਾਅਦ ਬ੍ਰੈਡ ਪਕੌੜੇ ਲਗਾਏ। ਅਸੀਂ ਹੁਣ ਡੋਸੇ ਦਾ ਲੰਗਰ ਦਸ ਵਜੇ ਦਾ ਚਾਲੂ ਹੋਇਆ ਪਿਆ, ਦੋ ਢਾਈ ਵਜੇ ਤੱਕ ਡੋਸੇ ਦਾ ਲੰਗਰ ਚੱਲੇਗਾ। ਉਸ ਤੋਂ ਬਾਅਦ ਅਸੀਂ ਕਰੀਮ ਭੱਲਾ ਉਹ ਲਗਾਵਾਂਗੇ, ਉਸ ਤੋਂ ਬਾਅਦ ਅਸੀਂ ਟਿੱਕੀ ਦਾ ਲੰਗਰ ਲਾਵਾਂਗੇ, ਉਸ ਤੋਂ ਬਾਅਦ ਅਸੀਂ ਪਾਓ ਭਾਜੀ ਲਗਾਵਾਂਗੇ ਤੇ ਚਾਹ ਨਾਲ ਚੱਲਦੀ ਰਹੀ ਹੈ। ਉਸ ਤੋਂ ਬਾਅਦ ਰਾਤੀ ਜਿਹੜਾ ਅਸੀਂ ਰੁਮਾਲੀ ਰੋਟੀ, ਦਾਲ ਮੱਖਣੀ, ਮਟਰ ਪਨੀਰ, ਉਸ ਤੋਂ ਬਾਅਦ ਅਸੀਂ ਜਦੋਂ ਮਹਾਰਾਜ ਦਾ ਉੱਤੇ ਦਰਬਾਰ ਲੱਗੇਗਾ ਖੀਰ ਲਗਾਵਾਂਗੇ, ਨਾਲ ਕੇਸਰ ਦਾ ਦੁੱਧ ਲਗਾਵਾਂਗੇ। ਉਸ ਤੋਂ ਬਾਅਦ ਕੱਲ ਸਵੇਰੇ ਅਸੀਂ ਛੋਲੇ ਛੋਲੇ ਭਟੂਰਿਆਂ ਦਾ ਲੰਗਰ ਤਿੰਨ ਵਜੇ ਤੱਕ ਚੱਲੇਗਾ।
ਸੰਗਤ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਆ ਇਸ ਦਿਨ ਤੇ ਜਿਹੜੀ ਆ ਪਹੁੰਚਦੀ ਨਤਮਸਤਕ ਹੋਣ ਦੀ।
ਸੰਗਤ ਬਹੁਤ ਜ਼ਿਆਦਾ ਪਹੁੰਚਦੀ ਹੈ, ਹਰ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਹਰ ਸਾਲ ਉਹ ਤੋਂ ਵੱਧ ਹੀ ਸੰਗਤ ਆਉਂਦੀ ਹੈ।
ਲੰਗਰ ਤਾਂ ਤਕਰੀਬਨ ਆਪਾਂ ਦੇਖੇ ਨੇ ਵੀ ਪੂਰੇ ਧਿਆਨਪੁਰ ਦੇ ਵਿੱਚ ਜਾਂ ਆਲ ਵੀ ਜਿਹੜੇ ਲੱਗੇ ਨੇ ਕੰਮ, ਪਰ ਜਿਹੜਾ ਤੁਹਾਡਾ ਜਿਹੜਾ ਲੰਗਰ ਆ ਸਭ ਤੋਂ ਜਿਹੜਾ ਮੇਰੇ ਖਿਆਲ ਨਾਲ ਉੱਚ ਮਨ ਪੱਧਰੀ ਤੇ ਮੰਨਿਆ ਜਾਣ ਵਾਲਾ ਲੰਗਰ ਹੈ।
ਜੋ ਮਹਾਰਾਜ ਦੀ ਕਿਰਪਾ ਹੀ ਉੱਚ ਪਦਵੀ ਵਾਲੇ ਦੇ ਸੀ, ਮਹਾਰਾਜ ਨੀਵੇਂ ਬਿਲਕੁਲ ਮਹਾਰਾਜ ਦੇ ਚਰਨਾਂ ਦੀ ਧੂਲ ਵੀ ਨਹੀਂ ਹੈਗੀ। ਜੋ ਸਾਡੀ ਡਿਊਟੀ ਲਾਉਂਦੇ ਉਹਨਾਂ ਕਿਹਾ ਪੁੱਤ ਇੱਥੇ ਖੜੇ ਹੋਣਾ, ਅਸੀਂ ਉਹ ਕੰਮ ਕਰੀ ਜਾਂਦੇ ਹਾਂ।
ਇਹ ਫਿਰ ਆਪਣੇ ਪਰਿਵਾਰ ਵੱਲੋਂ ਲਗਾਉਂਦੇ ਜਾਂ ਹੋਰ ਕੋਈ ਸਹਿਯੋਗ ਜਾਂ?
ਅਸੀਂ ਆਪਣੇ ਪਰਿਵਾਰ ਨਾਲ ਲਾਉਂਦੇ, ਮੇਰਾ ਭਣੇਵਾ ਮੇਰੇ ਨਾਲ ਹੁੰਦਾ, ਨਾਲੇ ਮੇਰੇ ਪਰਿਵਾਰ ਦੇ ਜਿਹੜੇ ਸਹਿਯੋਗੀ ਸਾਰੇ ਅਸੀਂ ਆਪ ਇਕੱਠੇ ਇੱਕੋ ਹੀ ਲਾਉਂਦੇ, ਆਪਣਾ ਹੀ ਲਾਉਂਦੇ ਹਾਂ।
ਕਿਵੇਂ ਮੰਦਿਰ ਵੱਲੋਂ ਜਾਂ ਹੋਰ ਜਿਹੜੀ ਪ੍ਰਸ਼ਾਸਨ ਵੱਲੋਂ ਕਿਵੇਂ ਦੇ ਪ੍ਰਬੰਧ ਜਿਹੜੇ ਦੇਖਦੇ?
ਮੰਦਰ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਮਿਲਦਾ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਮੰਦਰ ਵੱਲੋਂ ਮਿਲ ਜਾਂਦੀ ਹੈ। ਕਮਰੇ ਚਾਹੀਦੇ ਕਮਰੇ ਮਿਲ ਜਾਂਦੇ, ਪਾਣੀ ਦੀ ਵਿਵਸਥਾ, ਬਿਜਲੀ ਦੀ ਵਿਵਸਥਾ, ਮੰਦਰ ਵੱਲੋਂ ਪੂਰਾ ਸਹਿਯੋਗ ਹੈ।
ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ, ਕੀ ਮੈਸੇਜ ਵੀ ਉਹਨਾਂ ਦੇਣਗੇ?
ਅਸੀਂ ਕਹਿੰਦੇ ਮਹਾਰਾਜ ਦੇ ਦਰਬਾਰ ਸਾਰੇ ਹਾਜ਼ਰ ਹੋਣ, ਹਰ ਸਾਲ ਆਪਣੇ ਪਰਿਵਾਰਾਂ ਨੂੰ ਲੈ ਕੇ ਆਉਣ, ਮਹਾਰਾਜ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਕਰਦੇ ਨੇ। ਬੱਚਿਆਂ ਵਾਲਿਆਂ ਨੂੰ ਬੱਚਿਆਂ ਦਿੰਦੇ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਦਿੰਦੇ ਨੇ।
ਮਤਲਬ ਪੂਰੇ ਧਿਆਨਪੁਰ ਦੇ ਵਿੱਚ ਦੇਖਿਆ ਵੀ ਪਾਰਕਿੰਗ ਜਿਹੜੀ ਆ ਉਹ ਸ਼ੋਰਟ ਆ ਗਈ ਹੈ, ਇੰਨੀ ਜਿਹੜੀ ਸੰਗਤ ਜਿਹੜੀ ਪਹੁੰਚ ਚੁੱਕੀ ਹੈ।
ਜੈ ਜੈ ਸ਼੍ਰੀ ਬਾਬਾ ਲਾਲ ਦੀ। ਪਾਰਕਿੰਗ ਮਹਾਰਾਜ ਨੇ ਬਹੁਤ ਵੱਡੀ ਲਾਈ ਹੋਈ ਹੈ ਬਾਹਰ, ਲੋਕੀ ਪਾਰਕਿੰਗ 'ਚ ਗੱਡੀਆਂ ਬਹੁਤ ਘੱਟ ਲਾਉਂਦੇ ਨੇ, ਉਰੇ ਪਰੇ ਲਾ ਦਿੰਦੇ, ਜਿਸ ਕਾਰਨ ਥੋੜੀ ਜਿਹੀ ਪਾਰਕਿੰਗ ਦੀ ਵਿਵਸਥਾ ਖਰਾਬ ਹੋ ਜਾਂਦੀ ਹੈ।
ਸੋ ਇਹ ਸਨ ਸਾਡੇ ਨਾਲ ਕੁਝ ਜਲੰਧਰ ਦੇ ਪਰਿਵਾਰਕ ਜੋ ਸ੍ਰੀ ਧੰਨਪੁਰ ਬਾਬਾ ਲਾਲ ਜੀ ਦੇ ਮੰਦਿਰ ਤੇ ਜਿਹੜੇ ਇਹਨਾਂ ਦੇ ਵੱਲੋਂ ਜਿਹੜਾ ਵਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਜਿਹੜਾ ਲੰਗਰ ਜਿਹੜਾ ਲਗਾਇਆ ਗਿਆ। ਸੋ ਇਹਨਾਂ ਦੇ ਵਿੱਚ ਦੱਸਿਆ ਕਿ ਸਾਰੀਆਂ ਜਿਹੜੀਆਂ ਸੰਗਤਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਟਾਲ ਜਿਹੜੇ ਨੇ ਲਗਾਏ ਗਏ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।